ਕੋਈ ਵਹਿਮ ਹੋਵੇ, ਜੇ ਕੋਈ ਵਹਿਮ ਹੈ ਤਾਂ ਆਪਣਾ ਕੱਢ ਲਵੇ ਅੰਬੇਦਕਰ ਸਾਹਿਬ ਦੀ ਗੱਲ ਕਰਕੇ। ਉੱਨੀ ਡਿਗਰੀਆਂ ਸੀ ਉਹਨਾਂ ਦੇ ਕੋਲ। ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ, ਜੇ ਕੋਈ ਕਿਸੇ ਦੇ ਖਿਲਾਫ ਬੋਲਦਾ, ਉਹ ਬਰਦਾਸ਼ਤਯੋਗ ਨਹੀਂ ਹੈ। ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਹੈ।
ਦਲਿਤਾਂ ਨੂੰ ਲੈ ਕੇ ਇੱਕ ਬਿਆਨ ਰਾਜਾ ਵੜਿੰਗ ਦੇ ਵੱਲੋਂ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਹਾਲੇ ਤੱਕ ਵਿਵਾਦ ਛਿੜਿਆ ਹੋਇਆ ਹੈ। ਵਿਰੋਧੀ ਧਿਰ ਲਗਾਤਾਰ ਘੇਰ ਰਹੇ ਨੇ। ਉੱਥੇ ਹੀ ਐਮਪੀ ਚੰਨੀ ਨੇ ਵੀ ਰਾਜਾ ਵੜਿੰਗ ਦੇ ਬਿਆਨ ਦੇ ਉੱਤੇ ਇੱਕ ਸਟੇਟਮੈਂਟ ਦਿੱਤੀ ਹੈ। ਕੀ ਕੁਝ ਬੋਲੇ ਐਮਪੀ ਚੰਨੀ, ਆਓ ਸੁਣਦੇ ਹਾਂ।
Punjab ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਦਲਿਤ ਵਰਗ ਚੋਂ, ਪਿਛੜੇ ਵਰਗ ਚੋਂ ਬਹੁਤ ਬੜੇ ਬੜੇ ਲੀਡਰ ਪੈਦਾ ਹੋਏ ਹੈ। ਤੁਸੀਂ ਦੇਖੋ ਕਿ ਕਿਹੜੇ ਲੀਡਰ ਦਾ ਨਾਮ ਲਵਾਂ, ਜਗਜੀਵਨ ਰਾਮ ਜੀ, ਹੋਰ ਬਹੁਤ, ਬੂਟਾ ਸਿੰਘ ਜੀ, ਗਿਆਨੀ ਜੈਲ ਸਿੰਘ ਜੀ, ਤੇ ਸਭ ਤੋਂ ਦੇ ਵਿੱਚ ਜਿਹੜਾ ਸਾਰਿਆਂ ਦੇ ਵਿੱਚ ਸਭ ਕੁਝ ਆ ਜਾਂਦਾ ਜਿਹਦੇ ਵਿੱਚ ਅੰਬੇਦਕਰ ਸਾਹਿਬ। ਤਾਂ ਸਾਡੇ ਵਿੱਚ ਜਾਂ ਕਿਸੇ ਵੀ ਪਿਛੜੇ ਵਰਗ ਦੇ ਵਿੱਚ, ਕਿਸੇ ਗਰੀਬ ਦੇ ਵਿੱਚ ਕੋਈ ਦਿਮਾਗ ਵਿੱਚ ਕਮੀ ਨਹੀਂ ਹੈ। ਜੇ ਕਿਸੇ ਨੂੰ ਕੋਈ ਵਹਿਮ ਹੋਵੇ, ਜੇ ਕੋਈ ਵਹਿਮ ਹੈ ਤਾਂ ਆਪਣਾ ਕੱਢ ਲਵੇ ਅੰਬੇਦਕਰ ਸਾਹਿਬ ਦੀ ਗੱਲ ਕਰਕੇ। ਉੱਨੀ ਡਿਗਰੀਆਂ ਸੀ ਉਹਨਾਂ ਦੇ ਕੋਲ। ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ, ਜੇ ਕੋਈ ਕਿਸੇ ਦੇ ਖਿਲਾਫ ਬੋਲਦਾ, ਉਹ ਬਰਦਾਸ਼ਤਯੋਗ ਨਹੀਂ ਹੈ। ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਹੈ। ਰਾਜਾ ਵੜਿੰਗ ਦੀ ਮੈਂ ਕੱਲ੍ਹ ਵੀਡੀਓ ਦੇਖੀ ਹੈ, ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ। ਸਿੱਖ ਕੌਮ ਦਾ ਇਹ ਇਤਿਹਾਸ ਹੈ, ਇਹ ਸੰਸਕਾਰ ਹੈ ਕਿ ਜੀ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਅੜੂਗਾ ਉਹ ਝੜ ਜਾਏਗਾ, ਜਿਹੜਾ ਸ਼ਰਨ ਪੈ ਜਾਏਗਾ ਉਹ ਤਰ ਜਾਏਗਾ। ਠੀਕ ਹੈ, ਉਹਨਾਂ ਨੇ ਮਾਫੀ ਮੰਗ ਲਈ ਹੈ। ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ ਚਰਨੀ ਲੱਗਦਾ ਔਰ ਮਾਫੀ ਮੰਗਦਾ ਹੈ ਤਾਂ ਉਹਨੂੰ ਮਾਫ ਕਰ। ਕੋਈ ਵਹਿਮ ਹੋਵੇ, ਜੇ ਕੋਈ ਵਹਿਮ ਹੈ ਤਾਂ ਆਪਣਾ ਕੱਢ ਲਵੇ ਅੰਬੇਦਕਰ ਸਾਹਿਬ ਦੀ ਗੱਲ ਕਰਕੇ। ਉੱਨੀ ਡਿਗਰੀਆਂ ਸੀ ਉਹਨਾਂ ਦੇ ਕੋਲ। ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ, ਜੇ ਕੋਈ ਕਿਸੇ ਦੇ ਖਿਲਾਫ ਬੋਲਦਾ, ਉਹ ਬਰਦਾਸ਼ਤਯੋਗ ਨਹੀਂ ਹੈ। ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਹੈ।
ਦਲਿਤਾਂ ਨੂੰ ਲੈ ਕੇ ਇੱਕ ਬਿਆਨ ਰਾਜਾ ਵੜਿੰਗ ਦੇ ਵੱਲੋਂ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਹਾਲੇ ਤੱਕ ਵਿਵਾਦ ਛਿੜਿਆ ਹੋਇਆ ਹੈ। ਵਿਰੋਧੀ ਧਿਰ ਲਗਾਤਾਰ ਘੇਰ ਰਹੇ ਨੇ। ਉੱਥੇ ਹੀ ਐਮਪੀ ਚੰਨੀ ਨੇ ਵੀ ਰਾਜਾ ਵੜਿੰਗ ਦੇ ਬਿਆਨ ਦੇ ਉੱਤੇ ਇੱਕ ਸਟੇਟਮੈਂਟ ਦਿੱਤੀ ਹੈ। ਕੀ ਕੁਝ ਬੋਲੇ ਐਮਪੀ ਚੰਨੀ, ਆਓ ਸੁਣਦੇ ਹਾਂ।
Punjab ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਦਲਿਤ ਵਰਗ ਚੋਂ, ਪਿਛੜੇ ਵਰਗ ਚੋਂ ਬਹੁਤ ਬੜੇ ਬੜੇ ਲੀਡਰ ਪੈਦਾ ਹੋਏ ਹੈ। ਤੁਸੀਂ ਦੇਖੋ ਕਿ ਕਿਹੜੇ ਲੀਡਰ ਦਾ ਨਾਮ ਲਵਾਂ, ਜਗਜੀਵਨ ਰਾਮ ਜੀ, ਹੋਰ ਬਹੁਤ, ਬੂਟਾ ਸਿੰਘ ਜੀ, ਗਿਆਨੀ ਜੈਲ ਸਿੰਘ ਜੀ, ਤੇ ਸਭ ਤੋਂ ਦੇ ਵਿੱਚ ਜਿਹੜਾ ਸਾਰਿਆਂ ਦੇ ਵਿੱਚ ਸਭ ਕੁਝ ਆ ਜਾਂਦਾ ਜਿਹਦੇ ਵਿੱਚ ਅੰਬੇਦਕਰ ਸਾਹਿਬ। ਤਾਂ ਸਾਡੇ ਵਿੱਚ ਜਾਂ ਕਿਸੇ ਵੀ ਪਿਛੜੇ ਵਰਗ ਦੇ ਵਿੱਚ, ਕਿਸੇ ਗਰੀਬ ਦੇ ਵਿੱਚ ਕੋਈ ਦਿਮਾਗ ਵਿੱਚ ਕਮੀ ਨਹੀਂ ਹੈ। ਜੇ ਕਿਸੇ ਨੂੰ ਕੋਈ ਵਹਿਮ ਹੋਵੇ, ਜੇ ਕੋਈ ਵਹਿਮ ਹੈ ਤਾਂ ਆਪਣਾ ਕੱਢ ਲਵੇ ਅੰਬੇਦਕਰ ਸਾਹਿਬ ਦੀ ਗੱਲ ਕਰਕੇ। ਉੱਨੀ ਡਿਗਰੀਆਂ ਸੀ ਉਹਨਾਂ ਦੇ ਕੋਲ।
ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ, ਜੇ ਕੋਈ ਕਿਸੇ ਦੇ ਖਿਲਾਫ ਬੋਲਦਾ, ਉਹ ਬਰਦਾਸ਼ਤਯੋਗ ਨਹੀਂ ਹੈ। ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਹੈ, ਰਾਜਾ ਵੜਿੰਗ ਦੀ ਮੈਂ ਕੱਲ੍ਹ ਵੀਡੀਓ ਦੇਖੀ ਹੈ, ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ। ਸਿੱਖ ਕੌਮ ਦਾ ਇਹ ਇਤਿਹਾਸ ਹੈ, ਇਹ ਸੰਸਕਾਰ ਹੈ ਕਿ ਜੀ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਅੜੂਗਾ ਉਹ ਝੜ ਜਾਏਗਾ, ਜਿਹੜਾ ਸ਼ਰਨ ਪੈ ਜਾਏਗਾ ਉਹ ਤਰ ਜਾਏਗਾ। ਠੀਕ ਹੈ, ਉਹਨਾਂ ਨੇ ਮਾਫੀ ਮੰਗ ਲਈ ਹੈ। ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ ਚਰਨੀ ਲੱਗਦਾ ਔਰ ਮਾਫੀ ਮੰਗਦਾ ਹੈ ਤਾਂ ਉਹਨੂੰ ਮਾਫ ਕਰ।